ਜਮਾਈ।
ਆ ਦੇਖ, ਆਹੀ ਬਾਂਹ ਦੇਖ ਮਾਂ, ਆਹ ਤੇਰੀ ਬਾਂਹ ਮਚੋੜਤੀ ਉਹਨੇ ਫੜ ਕੇ। ਐਮਸੀ ਸਾਹਿਬ, ਹੁਣ ਆਪਾਂ ਨੂੰ ਪੁਲਿਸ ਨੂੰ ਬੁਲਾਉਣਾ ਚਾਹੀਦਾ ਇੱਥੇ। ਸਤਿ ਸ੍ਰੀ ਅਕਾਲ ਬਾਈ, ਕਿਵੇਂ ਆ?
ਵਧੀਆ ਜੀ, ਵਧੀਆ।
ਬਾਈ ਯਾਰ, ਤੂੰ ਤਾਂ ਸ਼ਰਮ ਹੀ ਲਾਤੀ ਯਾਰ।
ਕਾਹਦੀ ਜੀ?
ਕੁੱਟਣ ਵਾਲੀ ਯਾਰ ਮਾਂ ਨੂੰ।
ਕਿਹਦੇ ਕੁੱਟਿਆ ਜੀ?
ਤੂੰ।
ਦਿਖਾਓ ਤਾਂ।
ਯਾਰ, ਤੇਰੇ ਵਰਗਾ ਜਲਾਦ ਪੁੱਤ ਵੀ ਨਾ ਰੱਬ ਜੰਮੇ ਕਿਸੇ ਦੇ ਘਰੇ ਯਾਰ, ਕਮਾਲ ਕਰਤੀ ਤੂੰ ਤਾਂ।
ਆ ਤੈਨੂੰ ਰੇ ਉਹ ਫੋਨ ਆ ਮੰਗਾ ਲਈ ਵੀਡੀਓ।
ਗਾਲਾਂ ਕੱਢਦੀ ਹੋਊਗੀ, ਮੈਂ ਨਹੀਂ ਕਹਿੰਦਾ।
ਸੁਣੋ, ਮੇਰੀ ਗੱਲ ਸੁਣੋ, ਵੀਡੀਓ ਦੇਖ ਲਈ ਮੈਂ, ਦੇਖ ਲਈ ਨਾ।
ਹਾਂ, ਪਰ ਹਾਂ, ਦੇਖ ਲਈ।
ਇੱਕ ਵੀਡੀਓ ਹੋਰ ਮੰਗਵਾਇਆ ਉਹਨਾਂ ਤੋਂ ਹੁਣ, ਜਿਹਨਾਂ ਨੇ ਭੇਜੀ ਆ। ਨਹੀਂ ਨਹੀਂ, ਉਹ ਨਹੀਂ, ਰੁਕ ਜਾਓ, ਬਸ ਬੰਦ ਕਰ। ਉਹ ਦਈ ਵੀਡੀਓ, ਵੀਡੀਓ ਕੱਢੀ।
ਵੀਡੀਓ ਤੇ ਦਿਖਾਉਂਦੇ ਸੀ ਤੇਰੇ ਜਵਾਕ ਸਾਨੂੰ।
ਹਾਂਜੀ।
ਬਾਈ ਜੀ, ਥੋੜਾ ਜਿਹਾ ਉਧਰ ਹੋਈ ਵੱਧ ਪੁੱਠਾ ਬੋਲ ਗਈ। ਚਲੋ ਕੋਈ ਗੱਲ ਨਹੀਂ, ਠੀਕ ਆ।
ਮਾਂ, ਮਾਂ, ਮਾਂ।
ਮਾਤਾ ਜਾਣਾ ਨਾਲ ਇਹਨਾਂ ਦੇ ਹੁਣ?
ਨਹੀਂ, ਨਾਲ ਨਹੀਂ ਜਾਣਾ, ਪੁਲਿਸ ਵੀ ਆਉਂਦੀ ਹੈ, ਆਪਾਂ ਪੂਰੀ ਪ੍ਰੋਪਰ ਕਾਰਵਾਈ ਕਰਨੀ ਹੈ।
ਓਕੇ ਜੀ, ਓਕੇ। ਆ ਵੀਡੀਓ ਵੀ ਮੰਗਾਏ ਉਹਨਾਂ ਤੋਂ,
ਹਾਂ, ਕੱਲੀ ਪੁਲਿਸ ਐ।
ਪਾਣੀ ਲੈ ਕੇ ਆਈ।
ਉਹ ਜਿਹੜੀ ਉਹ ਕੁੱਟਦੀ ਸੀ ਉਦੋਂ ਸਾਤੋਂ, ਤੇ ਉਹ ਸੁਮਨ ਖਿੱਚ ਕੇ ਲੈ ਕੇ ਗਈ ਸੀ ਪੌੜੀਆਂ ਤੋਂ ਤਾਂ।
ਜਿੱਥੇ ਮੈਂ ਖਿੱਚ ਕੇ ਲੈ ਕੇ ਗਈ ਆ ਮਾਮਾ ਜੀ, ਉਹ ਵੀਡੀਓ ਦਿਖਾਓ।
ਬਸ ਬਸ, ਤੁਹਾਨੂੰ ਆਹ ਦੇਖ, ਤੁਹਾਨੂੰ ਕੁਛ ਨਹੀਂ ਕਹਿੰਦੇ ਤੁਸੀਂ ਨਾ ਬਣਾਓ ਬਣਾਓ।
ਦਿਖਾਓ ਪੁੱਤ, ਕੋਈ ਨਾ, ਬੋਲਣਾ ਨਹੀਂ ਤੁਸੀਂ। ਆ ਦੇਖ, ਆ ਦੇਖ, ਆ ਦੇਖ,
ਹਾਂ, ਦੇਖ ਲਈ ਮੈਂ, ਦੇਖ ਲਈ, ਦੇਖ ਲਈ ਮੈਂ। ਮੈਨੂੰ ਕੋਈ ਜਦੋਂ ਮੈਂ ਮਾਰੀ ਜਾ, ਮੈਂ ਕਿਹੜਾ ਮੁੱਕਰਨ ਲੱਗਿਆ ਇਹਦੇ ਵਿੱਚ ਜੀ? ਮੁੱਕਰਦਾ ਥੋੜ੍ਹਾ ਮੈਂ, ਮੁੱਕਰਦਾ ਤਾਂ ਨਹੀਂ ਮੈਂ, ਜਦ ਤੱਕ ਵੀ ਮੁੱਕਰ ਗਿਆ ਮੈਂ।
ਇਹ ਮੂੰਹ ਦੇਖ ਵੀਰੇ, ਮੁੱਕਣ ਵਾਲੀ ਤਾਂ ਗੱਲ ਹੀ ਨਹੀਂ ਰਹੀ।
ਆ ਦੇ ਲੋ, ਇੱਕ ਮਿੰਟ ਨਾ, ਆ ਦੇਖੋ ਨਾ, ਦੀਦੀ ਸਾਡੀ ਆਪ ਖੁਦ ਚਪੇੜਾਂ ਨਾਲ ਕੁੱਟਦੀ ਸੀਗੀ।
ਚਲੋ ਕੋਈ ਗੱਲ ਨੀ। ਆਹ ਵੀਡੀਓ ਮੰਗਵਾਇਓ, ਵੀਡੀਓ ਮੰਗਵਾਇਓ।
ਇਹਨਾਂ ਤੋਂ ਇਹ ਵੀਡੀਓ ਮੰਗਵਾਓ ਕਿ ਇਹ ਵੀ ਲੈ ਕੇ ਜਿੱਦੇ ਸੁਮਨ ਲੈ ਕੇ ਗਈ ਆ ਬਹੂ ਆਪਣੀ ਉੱਪਰ ਖਿੱਚ ਕੇ, ਉਹ ਵੀ ਮੰਗਵਾ ਲਓ। ਜਿੱਦੇ ਇਹਨਾਂ ਨੇ ਬਾਹਰ ਕੱਢੀ ਆ ਪ੍ਰਾਹੁਣੇ ਨੇ ਤੇ ਉਹਨੇ
ਇਹ ਜਿੱਦਣ ਜਿਹਨੇ ਫੋਨ ਕੀਤਾ, ਜਿੱਦਣ ਫੋਨ ਕੀਤਾ ਨਾ, ਇਹ ਕੁੜੀ ਕੁੱਟਦੀ ਸੀ ਜਿੱਦਣ, ਇਹ ਵੀ ਮੰਗਵਾਇਓ ਵੀ ਇਹਨੇ ਕਾਹਤੇ ਕੁੱਟਿਆ।
ਜਿੱਦੇ ਪ੍ਰਾਹੁਣੇ ਜਿੱਦੇ ਪ੍ਰਾਹੁਣੇ ਨੇ ਤੇ ਜੀ ਨਾ ਇਹਨਾਂ ਨੇ ਗੇਟ ਲਾ ਲਏ ਨੇ ਆ ਕੇ, ਮਤਲਬ ਵੀ ਉਧਰ ਉਹ ਨਵੇਂ ਵਿਆਹੁਲੇ ਉਧਰ ਪੈ ਗਏ ਨੇ, ਇੱਧਰ ਪੈ ਗਏ ਨੇ, ਕਹਿੰਦੇ ਬਾਹਰ ਨਿਕਲ।
ਚੱਲ ਮੈਂ ਤਾਂ ਕੁੱਟ ਲਿਆ ਜਿਹੜਾ ਕੁੱਟ ਲਿਆ।
ਅਸੀਂ ਪਾਰਟੀ ਦੀ ਬੀਬੀ ਨੂੰ ਪੁੱਛ ਕੇ ਦੇਖ ਲਓ ਜੀ। ਠੀਕ ਹੈ, ਇਹਨਾਂ ਨੇ ਬਾਹਰ ਕੱਢਤੀ ਮੀਂਹ ਦੇ ਵਿੱਚ, ਅਸੀਂ ਇਹ
ਜਿੱਦਣ ਮੀਂਹ ਝੱਖੜ ਆਇਆ।
ਬੀਬੀ, ਤੈਨੂੰ ਸੱਤਿਆ ਨੇ ਵੀ ਕੁੱਟਿਆ ਸੀ?
ਫੇਰ ਵੀ ਉੱਪਰ ਲੈ ਕੇ ਗਏ ਆ।
ਹਾਂ,
ਸੱਤਿਆ ਨੇ ਵੀ ਮਾਰੀਆਂ ਸੀ ਤੇਰੇ?
ਮਾਰੀ ਸੀ।
ਹੈਂ?
ਮਾਰੀ।
ਕੀ ਮਾਰਿਆ ਸੀ?
ਥੱਪੜ ਹੀ ਮਾਰੀ।
ਕਾਹਤੋਂ?
ਉਹੀ ਮੈਂ ਕੋਠੇ ਤੋਂ ਉਤਰੀ।
ਹਾਂ।
ਇਹ ਮੈਨੂੰ ਕਹਿੰਦੀ ਜਾ ਥੱਲੇ ਬਾਈ ਦਾ ਥੱਲੇ ਉਤਰ ਜਾ, ਮੈਂ ਨਹੀਂ ਰੱਖਣਾ।
ਹੂੰ।
ਮੈਂ ਥੱਲੇ ਉਤਰਿਆ ਹੀ,
ਹੂੰ।
ਆਹ ਦੇਖਿਓ, ਹੁਣ ਬੋਲੀ ਚਲੋ, ਇੱਧਰ ਵੀ ਸੁਣੋ।
ਉਹ ਆਈ ਸੀਗੀ ਬਾਹਰੋਂ ਕਿਤੋਂ ਲਾਮੋ, ਉਹਨੇ ਮੇਰੇ ਮਾਰੀਆਂ ਸੀ ਥੋੜ੍ਹੀ।
ਹੂੰ। ਅੱਗੇ ਵੀ ਮਾਰ ਦਿੰਦੀ ਸੀ?
ਨਾ, ਅੱਗੇ ਨਹੀਂ ਕਦੇ ਮਾਰੀ।
ਐਕਟੀ ਹੋਇਆ 15 ਸਾਲ ਹੋ ਗਏ ਸਾਡੇ ਨਾਲ ਰਹਿੰਦੇ ਨੂੰ ਬਾਈ ਜੀ।
ਸਾਡੇ ਨਾਲ ਇੰਨਾ ਟਾਈਮ ਹੋ ਗਿਆ ਜੀ।
ਨਹੀਂ, ਇਹਦੇ ਤਾਂ ਮਾਰਦੀ ਤਾਂ ਦਿਖਾਉਂਦੇ ਨਹੀਂ ਕੋਈ ਤੇ।
ਇਹ ਦੇਖੋ ਨਾ, ਆਹ ਲੈ ਗਈ ਨਾ ਖਿੱਚ ਕੇ, ਆਹ ਦੇਖੋ,
ਨਹੀਂ, ਉਹੀ ਅਸੀਂ ਕਹਿੰਦੇ ਆ ਜੀ।
ਆਹੋ।
ਉਹ ਲੈ ਗਈ ਨਾ ਖਿੱਚ ਕੇ ਨੂੰ। ਇਹ ਵੀਡੀਓ ਮੰਗਾਵੋ ਨਾ, ਕੈਮਰੇ ਦੇ ਵਿੱਚ ਹੀ ਆ ਸਾਰੀਆਂ ਕੁਛ।
ਨਹੀਂ, ਆਹ ਤਾਂ ਤੁਹਾਡੇ ਫੋਨ ਨਾਲ ਬਣੀ ਹੋਈ ਹੈ ਨਾ?
ਹਾਂ, ਇਹ ਸਾਡੇ ਫੋਨ ਨਾਲ ਬਣੀ ਹੈ।
ਸਾਡੇ ਫੋਨ
ਦੀ ਡਿਟੇਲ ਕੱਢ ਕੇ ਨਾ, ਉਹ ਟਾਈਮ ਦੀ ਕੱਢ ਕੇ ਮੰਗਵਾ ਲਓ।
ਅੱਛਾ।
ਠੀਕ ਆ, ਫਿਰ ਸਾਰਾ ਕੁਛ ਹੀ ਆਜੂ ਸਾਰਿਆਂ ਦਾ ਸਾਹਮਣੇ। ਕੱਲਾ ਮੈਨੂੰ, ਮੈਂ ਤਾਂ ਦੋਸ਼ੀ ਹੈਗਾ ਹੈਗਾ ਜਿਹੜਾ।
ਦੇਖੋ ਨਾ, ਜਿੱਦੇ ਬਾਹਾਂ ਤੋਂ ਫੜ ਕੇ ਨਾ ਲੈ ਕੇ ਗਈ ਆ ਸੁਮਨ, ਬਾਹਾਂ ਤੋਂ ਫੜ ਕੇ ਜੀ। ਦੇਖੋ, ਜੇ ਹੁਣ ਮਾਤਾ ਵਾ, ਆਪਦੀ ਮਾਂ ਵਾ, ਇਹ ਆਪਦੇ ਕੋਲੇ ਪਾ ਲੈਂਦੀ ਇੱਥੇ, ਠੀਕ ਆ। ਉਹਨਾਂ ਨੇ ਇੱਕ ਦਿਨ ਨਹੀਂ ਪਾਈ ਹੈਗੀ। ਜੇ ਹੁਣ ਮੈਂ ਵੀ ਨੀਚੇ ਹੁੰਦੀ ਸੀ, ਗੇਟ ਲਾ ਲੈਂਦੇ ਸੀ ਵੀ ਤੁਸੀਂ ਬੀਬੀ ਨੂੰ ਕੋਲੇ ਪਾ ਲਓ। ਜੇ ਹੁਣ ਸਾਲ ਬਾਅਦ ਆਉਣਾ ਵਾ, ਤੁਸੀਂ ਪਾ ਲਓ ਬੀਬੀ ਨੂੰ, ਮਾਤਾ ਤਾਂ ਤੁਹਾਡੀ ਹੋਈ ਆ ਨਾ, ਸਾਡੇ ਕੋਲ ਤਾਂ ਉਹਨੇ 24 ਘੰਟੇ ਪੈਣਾ ਵਾ।
ਭੈਣ ਮੇਰੀ, ਚਲੋ ਮਾੜੇ ਆ।
ਹਾਂਜੀ।
ਤੁਹਾਨੂੰ ਕੁੱਟਣ ਦਾ ਹੱਕ ਮਿਲ ਗਿਆ ਫਿਰ?
ਵੀਰੇ ਦੇਖੋ, ਅਸੀਂ ਤਾਂ ਨਹੀਂ, ਮੈਂ ਤਾਂ ਨਹੀਂ ਕੁੱਟਿਆ, ਪੁੱਛ ਕੇ ਦੇਖੋ ਮਾਤਾ ਨੂੰ ਵੀ ਮੈਂ ਕਦੋਂ ਹੱਥ ਮਾਰਿਆ।
ਤੇਰਾ ਵੀ ਹੈ ਨਹੀਂ ਕੁੱਟਿਆ? ਕੁੱਟਿਆ, ਕੁੱਟਿਆ।
ਕਿਹਨੇ, ਮੈਂ?
ਹਾਂ, ਕੁੱਟਿਆ।
ਮੈਂ ਤਾਂ ਨਹੀਂ ਬੀਬੀ ਕਦੇ ਕੁੱਟਿਆ, ਇਹ ਤਾਂ ਵੀ ਗਲਤ ਗੱਲ ਆ।
ਬੀਬੀ ਦੱਸ ਦੂ ਵੀ ਜੇ ਉਹਦਾ ਤਾਂ ਨਾਂ ਲੈਂਦੀ ਆ। ਬੀਬੀ, ਨੂੰਹ ਨੇ ਕਿੰਨੀ ਵਾਰੀ ਕੁੱਟਿਆ ਸੀ?
ਇਹ ਦੋ ਵਾਰੀ ਥੱਪੜ ਮਾਰਿਆ।
ਬੀਬੀ, ਮੈਂ ਤੇਰੇ ਥੱਪੜ ਮਾਰਿਆ?
ਹਾਂ, ਵੀਡੀਓ ਵੀ।
ਉਹ ਵੀ ਵੀਡੀਓ ਦਿਖਾ ਦਿਓ ਜੀ ਮੈਨੂੰ।
ਹਾਂ, ਬੋਲਦੇ ਆਂਦੀ।
ਤੋਰੇ।
ਨਹੀਂ, ਤੁਸੀਂ ਵੀਡੀਓ ਦਿਖਾ ਦਿਓ ਬੀਬੀ ਜਿਹੜੀ
ਤੋਰੇ ਭੇਜੀ ਹੋਵੇ ਮੈਨੂੰ।
ਬੀਬੀ, ਮੈਂ ਤਾਂ ਤੇਰੇ ਥੱਪੜ, ਤੂੰ ਹੀ ਦੱਸ ਦੇ ਬੀਬੀ, ਮੈਂ ਤੇਰੇ ਥੱਪੜ ਮਾਰਿਆ ਕਦੇ?
ਮੈਂ ਤਾਂ ਕਦੇ ਹੱਥ ਹੀ ਨਹੀਂ ਚੱਕਿਆ, ਦੇਖ ਲਓ।
ਨਹੀਂ, ਮੈਂ ਗੱਲ ਕਰਦੀ ਹਾਂ, ਮੈਂ ਕਦੇ ਮਾਰਿਆ ਤੇਰੇ ਥੱਪੜ?
ਸਾਰੇ ਚ ਦੇਖ।
ਉਹ ਤਾਂ ਚਲੋ ਸੱਤੋਂ ਨੇ ਭੇਜੀਆਂ ਨੇ ਵੀਡੀਓ, ਮੈਂ ਤੇਰੇ ਕਦੇ ਮਾਰਿਆ?
ਮਾਰਿਆ ਸੀ ਉੱਥੇ।
ਕਦੋਂ ਬੀਬੀ?
ਉਹ ਐਸ ਜਦੋਂ ਆਪਾਂ ਬੈਠਕ 'ਚ ਪਈ ਸੀ।
ਕਿਹੜੀ ਚ ਬੀਬੀ?
ਬੈਠਕ ਦੇ ਵਿੱਚ ਜਦੇ ਪਈ ਸੀ, ਉਹਦੇ ਬਾਰੇ ਸੀ।
ਨਹੀਂ ਬੀਬੀ, ਮੈਂ ਨਹੀਂ ਕਦੇ ਵੀ ਮਾਰਿਆ। ਮੈਂ ਤੈਨੂੰ ਦੱਸਾਂ, ਮੈਂ ਥੱਪੜ ਮਾਰਨਾ ਹੀ, ਮੇਰੀ ਇੱਕ ਤਾਂ ਮਾਂ ਮੈਂ ਤਾਂ ਖੁਦ ਆ ਕੇ ਥੱਪੜ ਦੀ ਭੱਜੀ ਆਈ ਆ।
ਇੱਥੇ ਹੋਊ। ਦੇਖ ਲਓ, ਇਹਦੇ ਵਿੱਚ ਹੀ ਹੈ।
ਚਲੋ ਠੀਕ ਆ।
ਬੜੀ ਯਾਰ ਤਾਂ ਬੇਸ਼ਰਮੀ ਦੀ ਗੱਲ ਆ ਬਾਈ ਯਾਰ, ਜਿਹੜੀ ਤੁਸੀਂ ਕਹਿ ਰਹੇ ਹੋ ਠੀਕ ਆ।
ਨਹੀਂ, ਉਹ ਵੀ ਮਾਤਾ ਨੇ ਕਹਿਤਾ ਨਾ, ਮੈਂ ਤਾਂ ਇੱਧਰ ਗੱਲ ਕਰਦਾ ਨਹੀਂ, ਕੋਈ ਗੱਲ ਨਹੀਂ, ਜਿਹੜਾ ਕਹਿਤਾ ਉਹਨਾਂ ਨੇ।
ਤੂੰ ਬਾਈ ਯਾਰ ਐ ਮੂੰਹ ਉਹਦਾ ਮਿੰਟ ਮਿੰਟ ਉਹਦਾ ਨੱਕ ਬੰਦ ਕਰੀ ਫਿਰਦਾ।
ਆਹ ਤਾਂ ਮੰਗਵਾ।
ਕੋਈ ਨਾ, ਉਹ ਵੀ ਮੰਗਾ ਲਾਂਗੇ। ਉਹ ਤਾਂ ਮੈਂ ਆਪ ਕਹਿੰਦਾ ਵੀ ਉਹ ਵੀ ਗਲਤ ਆ, ਉਹਨਾਂ ਨੂੰ ਅਸੀਂ ਚੰਗੇ ਕਰੋ ਕਹਿੰਦੇ ਆ। ਜੇ ਉਹਨੇ ਮਾਂ ਨੇ ਬੋਲ ਕੇ ਦੱਸਤਾ ਵੀ ਹਾਂ ਮੇਰੇ ਮਾਰੀਆਂ ਮੇਰੀ ਧੀ ਨੇ ਵੀ, ਉਹ ਤਾਂ ਆਪ ਕਹੀ ਜਾਂਦੀ।
ਬਾਈ ਜੀ ਬੋਲੇ ਥੋੜੀ ਜਿਹਾ ਪੁੱਠਾ ਜਾ ਰਿਹਾ ਸੀ ਗੁੱਸੇ ਤੋਂ ਕਿ 15 ਸਾਲ ਹੋ ਗਏ ਮੇਰੇ ਨਾਲ ਇਹਨੂੰ।
ਨਹੀਂ ਵੀਰੇ, ਵੀਰੇ, ਇੱਕ ਵਾਰੀ ਪੁੱਠਾ ਬੋਲੀ ਆ, ਕਿੰਨੀ ਕੁ ਵਾਰੀ ਕੁੱਟਣੀ ਆ?
15 ਸਾਲ ਹੋ ਗਏ ਮੇਰੇ।
ਆ ਮੂੰਹ ਤਾਂ ਦੇਖੋ ਕਿਵੇਂ ਸਜਾਏ ਪਏ ਆ ਕੁੱਟ-ਕੁੱਟ ਕੇ।
ਹੋਰ ਕਿੱਥੇ?
ਇੱਕ ਵਾਰੀ ਥੋੜੀ ਆ।
ਇਹ ਤਾਂ ਉਦੋਂ ਦੀ ਹੋਈ ਆ।
ਆਹ ਦੇਖ, ਤੈਨੂੰ ਦਿਖਾਉਣੇ ਆ ਵੀਰੇ।
ਉਦੋਂ ਦੀ ਹੋਈ ਆ ਇੱਕ ਹੀ ਵੀਡੀਓ।
ਆਹ ਦੇਖ, ਆਹ ਪੋਤੇ ਧੋਈ ਜਾਂਦੇ ਇੱਥੇ।
ਇਹ ਤਾਂ ਬਾਅਦ ਚ।
ਉਹ ਤਾਂ ਜੀ
ਹਾਂ, ਫਿਰ ਧੂਣੇ ਆ, ਫਿਰ ਧੂ ਕੇ ਲੈ ਕੇ ਆਉਣਾ।
ਉਹਨੇ ਹੀ ਕਿਹਾ ਸੀ ਜਿਹਨੇ ਇਹ ਵੀਡੀਓ ਭੇਜੀ ਨਾ।
ਤੇ ਫਿਰ ਕੋਈ ਜੇ ਉਹਨੇ ਕਹਿਤਾ ਤਾਂ ਉਹਨੇ ਹੱਕ ਦੇਤਾ ਵੀ ਇਹਨੂੰ ਧੋਵੋ।
ਖਿੱਚ ਕੇ
ਆਹ ਦੇਖ ਹੁਣ ਇੱਕ ਆਹ ਵੀਡੀਓ ਦੇਖ, ਆਹ ਦੇਖ, ਆਹ ਹੁਣ ਇੱਕ ਦਿਨ ਦੀ ਵੀਡੀਓ ਕਿਤੇ, ਆਹ ਦੇਖ।
ਠੀਕ ਆ, ਕੋਈ ਗੱਲ ਨੀ। ਜੋ ਹੋ ਗਿਆ।
ਕਮਾਲ ਹੋ ਗਈ ਯਾਰ, ਤੁਸੀਂ ਕੋਈ ਹੋ ਗਿਆ ਕੋਈ। ਆਹ ਦੇਖ ਇੱਥੇ। ਇੱਥੇ ਅਲੱਗ-ਅਲੱਗ ਡੇਟਾਂ ਵਾ, ਅਲੱਗ-ਅਲੱਗ ਟਾਈਮ ਆ।
ਤੈਨੂੰ ਯਾਰ ਇਹਨੇ 9 ਮਹੀਨੇ ਕੁੱਖ 'ਚ ਰੱਖਿਆ, ਆਪ ਗਿੱਲੇ ਥਾਂ ਪੈਂਦੀ, ਸੁੱਕੇ ਪੈਂਦੀ ਸੀ, ਹੱਥ ਦੇ ਇਹਨਾਂ ਹੱਥਾਂ ਨਾਲ ਤੇਰੀ ਟੱਟੀ ਚੱਕੀ ਆ, ਤੂੰ ਇਹਦੀਆਂ ਬਾਹਾਂ ਮੋੜ ਮੋੜ ਕੇ ਐਂ ਕਰ ਦਿੰਨਾ ਘੁਮਾ ਕੇ, ਬੈੱਡ ਤੇ ਚੱਕ ਕੇ ਮਾਰੀ, ਪੈਰ ਦੇਖ ਕੇ ਮੈਂ ਸੁੱਜਿਆ ਪਿਆ ਦੁਖਦਾ ਉਹਦਾ, ਅੱਖਾਂ ਦੇਖ ਉਹਦੀਆਂ ਕਿਵੇਂ ਨੀਲੀਆਂ ਹੋਈਆਂ ਪਈਆਂ, ਇਹ ਤਾਂ ਜਾਨਵਰ ਨੂੰ ਵੀ ਨਹੀਂ ਕੁੱਟਦਾ।
ਹੋਈ ਆ ਜੀ, ਬੈੱਡ ਤੋਂ ਡਿੱਗ ਪਈ ਸੀ।
ਅੱਖਾਂ ਨੀਲੀਆਂ ਹੋਈਆਂ ਥੱਪੜਾਂ ਨਾਲ।
ਬੈੱਡ ਨਹੀਂ, ਬੈੱਡ ਤੋਂ ਡਿੱਗੀ ਸੀ, ਇੱਥੇ ਹੀ ਡਿੱਗੀ ਆ ਬੈੱਡ।
ਯਾਰ ਸ਼ਰਮ, ਉਹ ਆਪ ਦੱਸਦੀ ਹੈ, ਕਹਿੰਦਾ ਮੈਨੂੰ ਸਿੱਟਿਆ ਲਿਆ ਕੇ।
ਠੀਕ ਆ, ਉਹ ਦੱਸਦੀ ਆ, ਸੱਚ ਆ, ਕੋਈ ਗੱਲ ਨਹੀਂ।
ਸ਼ਰਮ ਕਰ ਯਾਰ ਕੁਛ, ਤੂੰ ਤਾਂ ਐ ਆਕੜਿਆ ਐ ਬੈਠਾ ਵੀ ਜਿਵੇਂ ਬਹੁਤ।
ਆਕੜੇ ਉਕੜੇ ਨਹੀਂ ਹੈਗੇ, ਆਕਣਾ ਆਪਾਂ ਕੀ ਹੈ ਜੀ।
ਫਿਰ ਯਾਰ ਸ਼ਰਮ ਕਰ ਕੁਛ, ਤੂੰ ਹਜੇ ਵੀ ਗਲਤੀ ਮੰਨਣ ਦੀ ਥਾਂ ਤੇ ਤੂੰ ਦੂਜੇ ਦਾ ਦੋਸ਼ ਦੇਈ ਜਾਂਦਾ ਵੀ ਉਹਨੇ ਵੀ ਮਾਰਿਆ ਸੀ। ਜੇ ਉਹਨੇ ਮਾਰਿਆ ਫਿਰ ਤੂੰ ਰੋਕ, ਤੇਰੀ ਮਾਂ ਵਾ।
ਮੈਂ ਤਾਂ ਡਿਊਟੀ ਤੇ ਸੀ।
ਜੇ ਉਹਨੇ ਮਾਰਿਆ ਫਿਰ ਤੂੰ ਹਾਂ, ਤੂੰ ਡਿਊਟੀ, ਤੂੰ ਆ ਕੇ ਫਿਰ ਤੂੰ ਵੀ ਕੁੱਟੀ ਹੈ?
ਡਿਊਟੀ ਤੇ ਸੀ। ਨਹੀਂ, ਉਦੋਂ ਨਹੀਂ ਮੈਂ ਕੁੱਟੀ।
ਯਾਨੀ ਕਿ ਵੀ ਕਾਹ ਤੋਂ?
ਹੁਣ ਦੀ ਗੱਲ ਆਈ 29 29 ਤਰੀਕ ਦੀ ਗੱਲ ਆਈ।
ਕਾਹ ਤੋਂ ਯਾਰ?
ਉਦੋਂ ਪਤਾ ਕੀ ਗੱਲ ਹੋਈ?
ਯਾਰ ਕੁਛ ਵੀ ਗੱਲ ਹੋਈ, ਮਾਂ ਦੀਆਂ ਗਾਲਾਂ ਕਿਉਂ ਆਉਂਦੀਆਂ ਨਾਲਾਂ ਯਾਰ? ਜੇ ਮਾਂ ਗਾਲਾਂ ਵੀ ਕੱਢ ਦੂ ਵੱਧ ਤੋਂ ਵੱਧ।
ਬੜਾ ਪੁੱਠਾ ਬਚਨ ਸੀ ਉਦੋਂ, ਕੀ ਕਹੀਏ।
ਕੀ ਕਹੀਏ ਫਿਰ, ਪੁੱਠਾ ਬਚਨ ਵਾਪਸ ਆ ਗਿਆ ਫਿਰ ਹੁਣ।
ਗਲਤੀ ਹੋ ਗਈ ਜੀ, ਹੋਰ ਕੀ ਹੁਣ, ਬਸ ਜੋ ਸਜ਼ਾ ਬਣਦੀ ਦੇ ਦਿਓ।
ਸਜ਼ਾ ਤਾਂ ਉਹ ਦੇਊ, ਮਾਂ ਦੀ ਕੁੱਟ ਦੀ ਸਜ਼ਾ ਅਸੀਂ ਕਿੱਥੋਂ ਦੇ ਦਾਂਗੇ ਤੈਨੂੰ?
ਓਕੇ।
ਉਹ ਦੇਊਗਾ ਸਜ਼ਾ ਤੈਨੂੰ। ਇੱਕ ਦਿਨ ਤੈਨੂੰ ਅਹਿਸਾਸ ਹੋਊਗਾ ਵੀ ਹਾਂ, ਮੈਂ ਆਪਦੀ ਮਾਂ ਦੇ ਮਾਰੀਆਂ ਸੀ, ਗੁਰਨਾਮ ਕੌਰ ਨੂੰ ਮੈਂ ਕੁੱਟਿਆ ਸੀ। ਤੈਨੂੰ ਉਹ ਦੇਊ ਸਜ਼ਾ, ਉਸ ਦਿਨ ਤੂੰ ਪਛਤਾਏਂਗਾ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਤੂੰ। ਬੱਚੇ ਤੇਰੇ ਦੇਖੀ ਜਾਂਦੇ ਸਭ ਕੁਝ। ਤੁਸੀਂ ਤਾਂ ਦੋਨਾਂ ਜਾਣਿਆਂ ਨੇ ਯਾਰ ਕਮਾਲ ਕਰਤੀ। ਕੀ ਕੰਮ ਕਰਦਾ ਬਾਈ ਤੂੰ?
ਕੰਮ ਪਹਿਲਾਂ ਮੈਂ ਤਾਂ ਹੁਣ ਤਾਂ ਸਿਕਿਉਰਿਟੀ ਦਾ ਕਰਦਾ, ਪਹਿਲਾਂ ਡਰਾਈਵਰੀ ਸੀ।
ਕਿੱਥੇ?
ਇੱਥੇ ਲੁਧਿਆਣੇ ਹੈ।
ਕਿੱਥੇ ਲੁਧਿਆਣੇ?
ਆਰਤੀ ਚੌਂਕ।
ਕੀ ਜੀ ਹੁਣ ਤੁਹਾਡੇ, ਤੁਸੀਂ ਦੇਖੋ ਮੋਹਤਬਾਰ ਆ ਇੱਥੇ, ਦੱਸੋ ਕੀ ਚਾਹੀਦਾ ਇਹਦਾ ਹੱਲ ਕਰਨਾ ਇਹਨੂੰ ਤਾਂ। ਇਹ ਤਾਂ ਕਹਿੰਦਾ ਹੋ ਗਿਆ ਜਿਹੜਾ ਹੋਣਾ ਸੀ, ਹੁਣ ਮੈਂ ਕੀ ਕਰਾਂ?
ਮਾਤਾ ਕੀ ਕਹਿੰਦੇ ਆ?
ਮਾਤਾ ਨੇ ਤਾਂ ਵਿਚਾਰੀ ਨੇ ਕੀ ਕਹਿਣਾ, ਮਾਤਾ ਨੂੰ ਤਾਂ ਜੇ ਹੁਣ ਕਹਿਣ ਵਾਲੀ ਜੋਗੀ ਹੋਵੇ, ਇੰਨੀ ਡਰੀ ਹੋਈ, ਜੇ ਉਹਦਾ ਫੈਸਲਾ ਵੀ ਕੀ ਹੋਊ ਵਿਚਾਰੀ ਦਾ, ਡਰੀ ਹੋਈ ਦਾ। ਉਹਨੂੰ ਪਤਾ ਵੀ ਜੇ ਮੈਨੂੰ ਛੱਡ ਕੇ ਤੁਰ ਗਏ, ਮੈਂ ਰਹਿਣਾ ਤਾਂ ਇੱਥੇ ਹੀ ਇਹਨਾਂ ਦੇ ਪੱਲੇ ਹੀ ਆ।
ਸੰਗਤ ਨੂੰ ਪੁੱਛ ਲੈਂਦੇ ਜਿਹੜਾ ਕਹਿੰਦੇ ਆ।
ਹਾਂ, ਆਪਾਂ ਤਾਂ ਦੇਖੋ 100 ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਸੱਦ ਕੇ ਆਪਾਂ ਇੱਕ ਵਾਰੀ, ਹਾਂ। ਬਹੁਤ ਯਾਰ, ਆਹ ਤਾਂ ਦੁੱਖ ਦੀ ਗੱਲ ਆ ਯਾਰ ਬਹੁਤ। ਮਾਂ, ਆਪਾਂ ਚੱਲੀਏ ਹਸਪੀਟਲ, ਤੈਨੂੰ ਦਾਖਲ ਕਰਾਉਣੇ ਆ।
ਛੱਡ।
ਨਹੀਂ ਮਾਂ, ਛੱਡ ਪਰਾਂ ਨਹੀਂ ਦੇ।
ਕਿਤੇ ਫੇਰ ਕਹਿਣ ਲੱਗ।
ਨਹੀਂ ਮਾਂ, ਕੋਈ ਨਾ, ਕੋਈ ਨਾ ਮਾਂ, ਡਰ ਨਾ, ਅਸੀਂ ਤੇਰੇ ਨਾਲ ਆ ਮਾਂ, ਘਬਰਾ ਨਾ ਤੂੰ।
ਨਹੀਂ, ਡਰਨ ਨੂੰ ਕੀ ਹੈ, ਕੋਈ ਨਾ, ਹੁਣ ਤਾਂ ਜਿਹੜੀ ਹੋਣੀ ਸੀ ਹੋ ਗਈ।
ਮਾਂ ਕਿਉਂ? ਇੱਕ ਪੁੱਤ ਨੂੰ ਮਾਂ ਤੂੰ ਜੰਮਿਆ, ਪਾਲਿਆ, ਪੜ੍ਹਾਇਆ 12 ਨਾ, ਕੀ ਇਹੋ ਜਿਹਾ ਗੁਨਾਹ ਕਰਿਆ ਤੂੰ?
ਉਹ ਤਾਂ ਤੈਨੂੰ ਹੁਣ ਤੁਹਾਨੂੰ ਪਤਾ ਹੀ ਆ, 9 ਮਹੀਨੇ ਢਿੱਡ 'ਚ ਚੱਕਦੀ ਆ, ਫਿਰ 3 ਸਾਲ ਪਾਲਦੀ ਆ, ਫਿਰ ਪੜ੍ਹਾਉਂਦੀ ਆ, ਪੜ੍ਹਾਉਂਦੀ ਆ ਕਿ ਨਹੀਂ? ਕਮਾਈ ਕਰਮਾਂ ਦੀ ਆ। ਕਮਾਈ ਕਰਮਾਂ ਦੀ ਆ, ਪੜ੍ਹਾ ਤੇ ਠੀਕ ਆ, ਨਾ ਪੜ੍ਹੇ ਨਾ ਸੀ।
ਹੁਣ ਤਾਂ ਤੂੰ ਕਮਾਈ ਕਰਕੇ ਦੇ ਰਹੀ ਹੈ, 13,000 ਰੁਪਏ ਮਹੀਨੇ ਤੇਰੇ ਤੋਂ ਲੈ ਰਹੇ ਆ ਇਹ, ਹਜੇ ਵੀ ਕੁੱਟਦੇ ਆ।
ਮੈਂ ਰੱਖਿਆ ਹੀ ਨਹੀਂ ਕਦੇ।
ਉਹੀ ਤਾਂ ਗੱਲ ਆ, ਤੂੰ ਕਦੇ ਫਿਰ ਉਹ ਜਾਂ ਤਾਂ ਤੂੰ ਰੱਖਦੀ ਹੋਵੇਂ ਤਾਂ ਵੀ ਚਲੋ ਮੰਨਣ ਵੀ ਤੇਰੇ ਕੋਲੇ ਪੈਸੇ ਤਾਂ ਕੁੱਟਣ ਤੈਨੂੰ ਇਹ।
ਨਾ। ਹਾਂ, ਕੋਲੇ ਬੈਠਾ ਵਾ ਨੇਮ ਵਾਲਾ, ਆਪਾਂ ਕਦੇ ਜੇਬ ਦੇ ਵਿੱਚ ਨਹੀਂ ਪਾਇਆ। ਅਗਲੇ ਆਹ ਮਹੀਨਾ ਲੰਘਿਆ ਜਦੋਂ, ਉਦੋਂ ਪਹਿਲਾਂ, ਉਦੋਂ ਮੈਂ ਇਹ ਤੋਂ ਜ਼ਰੂਰ ਪੈਸੇ ਫੜੇ। ਮੈਂ ਕਿਹਾ ਪੁੱਤ ਮੈਨੂੰ 1000 ਰੁਪਈਆ ਦੇ ਦੇ ਵੀ ਆਪਾਂ ਗੁਰਦੁਆਰੇ ਦੇਗ ਕਰਾਉਣੀ। ਨਹੀਂ, ਆਪਾਂ ਕਦੇ ਪੈਸਾ ਫੜਿਆ। ਮੈਂ ਕਰਨਾ ਵੀ ਕੀ ਹੈ, ਰੱਖ ਕੇ ਵੀ ਕੀ ਕਰਨੀ ਹੈ? ਰੋਟੀ ਵੀ ਮੈਨੂੰ ਇਹਨਾਂ ਨੇ ਦੇਣੀ ਆ, ਚਾਹ ਪਾਣੀ ਵੀ ਇਹਨਾਂ ਨੇ ਦੇਣਾ, ਮੈਂ ਰੱਖ ਕੇ ਹੀ ਕਰਨਾ। ਰੱਖਣ ਨੂੰ ਤਾਂ ਰੱਖ ਕੇ, ਹੁਣ ਨੂੰ ਤਾਂ ਮੈਂ ਲੱਖਾਂ ਜੋੜ ਲੈਂਦੀ।
ਜੇ ਜੋੜੇ ਹੁੰਦੇ ਫਿਰ ਤੇਰੇ ਅੱਗੇ ਪਿੱਛੇ ਵੀ ਭੱਜੇ ਫਿਰਦੇ
9 ਸਾਲ ਹੋ ਗਏ ਮਰੇ ਨੂੰ,
ਤੇ ਪੂਛ ਵੀ ਮਾਰਦੇ ਫਿਰਦੇ ਤੇਰੇ ਅੱਗੇ ਪਿੱਛੇ, ਜੇ ਪੈਸੇ ਤੇਰੇ ਕੋਲ ਹੁੰਦੇ।
ਘਰ ਵਾਲੇ ਮਰੇ ਨੂੰ 9 ਸਾਲ, 9 8 ਪੂਰੇ ਹੋ ਗਏ, ਨੌਵਾਂ ਲੱਗ ਗਿਆ ਹੋਇਆ।
ਘਰ ਵਾਲੇ ਨੇ ਮਾਰਿਆ ਸੀ ਕਦੇ ਤੇਰੇ?
ਹੈ?
ਘਰ ਵਾਲੇ ਨੇ ਮਾਰਿਆ ਸੀ ਕਦੇ?
ਮੈਨੂੰ ਤਾਂ ਕਦੇ ਨਹੀਂ ਸੀ ਮਾਰੇ ਵਿਚਾਰੇ ਨੇ, ਐਵੇਂ ਮੈਂ ਝੂਠ ਬੋਲਾਂ, ਮੈਨੂੰ ਨਹੀਂ ਸੀ।
ਇਹ ਤਾਂ ਫਿਰ ਤੇਰੇ ਘਰ ਵਾਲੇ ਤੋਂ ਵੀ ਉੱਪਰ ਲੰਘ ਗਿਆ।
ਇਹ ਥੋੜਾ ਥੋੜਾ ਮਾਰਨਾ ਵੀ ਪੈ ਜਾਂਦਾ।
ਮਾਂ ਤੇ ਕਾਹਦਾ ਰੋਹਬ ਆ?
ਹੁਣ ਤੁਸੀਂ ਕਹਿੰਦੇ ਹੋ ਤੂੰ ਮਾਈ ਆ ਦਾ ਬਈ ਗੁੱਸਾ ਮਾਰੀ ਜਾਂਦੀ ਆ, ਮਾਰੀ ਜਾਂਦੀ ਆ। ਮਾਰਨਾ ਹੀ ਆ, ਹੋਰ ਕੀ ਕਰਾਂ। ਕੀਲੇ ਦੇ ਜ਼ੋਰ ਤੇ ਰੱਸਾ ਕੱਟਾ ਤਾਂਗੜਦਾ, ਤਾਂਗੜਦਾ ਕਿ ਨਹੀਂ? ਜਦੋਂ ਕੀਲਾ ਹੀ ਹੈ ਨਹੀਂ ਤਾਂ ਕੱਟਾ ਕੀ ਤਾਂਗੜੂ? ਨਾ ਮਾਮਾ, ਨਾ ਪਿਓ, ਨਾ ਭਾਈ ਆ, ਨਾ ਭੈਣ ਆ, ਕੋਈ ਨਹੀਂ, ਅੱਜ ਇਕੱਲੀ ਹੈ।
ਸ਼ਰਮ ਆਉਂਦੀ ਹੈ ਮਾੜੀ ਮੋਟੀ।
ਸੌ ਦੀ ਕੋਈ ਸੁਣਾਤੀ, ਫਿਰ ਹੋਰ ਬਾਰੀ ਬਾਰੀ ਕੀ ਆ?
ਕਿਹਦੇ ਕੋਲ ਜਾਊਂ? ਉਹ ਕਹਿੰਦੀ ਮੈਂ ਗੁੱਸੇ ਹੋ ਕੇ। ਤੂੰ ਵੀ ਭੈਣੇ ਨੂੰਹ ਬਣਨਾ, ਤੇਰੀ ਵੀ ਨੂੰਹ ਆਉਣੀ ਆ,
ਕਿਹਦੇ ਤੋਂ?
ਮੈਂ ਤਾਂ ਦੇਖੋ ਕੁਛ ਨਹੀਂ
ਤੇਰੇ ਘਰੇ ਵੀ ਨੂੰਹ ਆਉਣੀ ਆ।
ਮਾਮਾ ਨਹੀਂ ਕੋਈ, ਮਾਮਾ ਨਹੀਂ ਕੋਈ, ਨਾਨਾ
ਮੇਰੀ, ਮੈਂ ਤਾਂ ਇਹ ਕਹਿੰਦੀ
ਆਹੀ ਮੰਜਾ ਹੋਊ, ਆਹੀ ਹਾਲਾਤ ਹੋਣਗੇ, ਯਾਦ ਕਰੀਂ ਗੱਲ ਬਸ ਮੇਰੀ।
ਨਹੀਂ
ਮੇਰੀ, ਮੈਂ ਤਾਂ ਇਹ ਕਹਿੰਦੀ ਵੀਰ ਜੀ, ਦੇਖੋ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ, ਮੇਰੀ ਵੀਡੀਓ ਵੀ ਦਿਖਾ ਦਿਓ ਜਿਹੜੀ ਮੇਰੀ ਨਣਦ ਨੇ
ਕੋਈ ਨਾਨਾ ਨਹੀਂ ਕੋਈ ਮਾਮਾ
ਵੀਡੀਓ
ਭੇਜੀਆਂ ਨੇ,
ਨਹੀਂ ਵੀ ਮੈਂ
ਦੇਖਣ ਨੂੰ ਕੀ ਆ,
ਦਿਖਾ ਦਿਓ ਮੇਰੀ ਨਣਦ।
ਜਾਣਾ
ਵੀਡੀਓ ਨਾਲ ਕੀ ਹੋ ਜੂ?
ਨਹੀਂ, ਮੈਂ ਨਾ, ਮੇਰੀ ਨਣਦ ਕਹਿੰਦੀ ਆ ਵੀ ਮੈਂ ਉਹ ਵੀ ਭੇਜ ਦੋ ਨਾ, ਮੈਂ ਵੀ ਦੇਖ ਲੂੰਗੀ ਮੇਰੀ ਨਣਦ ਮੇਰੀ ਬਣੀ।
ਜਾਣਾ ਕਿਤੇ।
ਆ ਕਹਿੰਦੀ ਆ
ਆਪਾਂ ਇੰਨਾ
ਵੀਰੇ, ਮੈਂ ਜਦੋਂ
ਆਹ ਦੇਖ, ਮਾਂ ਕਹੀ ਜਾਂਦੀ ਹੈ ਖੁਦ।
ਮੈਂ ਤਾਂ ਇਹ ਸਮਝ ਨਹੀਂ, ਮੈਂ ਤਾਂ ਬੀਬੀ ਨੂੰ ਕਦੇ
ਉਹਨੇ ਨਣਦ ਦਾ ਵੀ ਨਾਂ ਲਿਆ, ਤੁਸੀਂ ਕਿਹਾ ਨਣਦ ਨੇ ਮਾਰਿਆ, ਉਹ ਕਹਿੰਦੀ ਹਾਂ ਮਾਰਿਆ।
ਮੇਰੀ ਗੱਲ ਸੁਣੋ, ਉਦਣ ਜਦੋਂ ਗੱਲ ਹੋਈ ਆ, ਮੈਂ ਨਣਦ ਨੂੰ ਖੁਦ ਆਪ ਫੋਨ ਲਾਇਆ, ਨਣਦ ਨੂੰ ਪੁੱਛ ਕੇ ਦੇਖ ਲਓ ਵੀ ਨਣਦ ਨੂੰ ਮੈਂ ਫੋਨ ਲਾਇਆ।
ਉਹ ਕਹਿੰਦੀ ਮੈਨੂੰ ਆਪ ਦੱਸਦੇ, ਇੱਕ ਪਹਿਲੀ ਵਾਰੀ ਥੋੜੀ ਦੱਸਿਆ। ਉਹ ਕਹਿੰਦੀ ਮੈਨੂੰ ਅੱਗੇ ਵੀ ਦੱਸਦੇ ਰਹਿੰਦੇ ਆ ਵੀ ਮੈਂ ਅੱਜ ਕੁੱਟੀ ਮਾਂ, ਅੱਜ ਮੈਂ ਢਿੱਡ 'ਚ ਲੱਤ ਮਾਰੀ, ਅੱਜ ਮੈਂ ਆਹ ਕੀਤਾ।
ਕਿਹਨੇ, ਮੈਂ ਮਾਰੀ?
ਇਹ ਦੱਸਦਾ ਰਹਿੰਦਾ ਆਪ ਵੀ।
ਨਹੀਂ, ਦੇਖੋ, ਮੈਂ ਇਹਨਾਂ ਦੀ ਗੱਲ ਦੇ ਵਿੱਚ ਸਹਿਮਤ ਨਹੀਂ। ਦੇਖੋ, ਇਹ ਮਤਲਬ ਵੀ
ਕਿਆ ਸਹਿਮਤ ਆ? ਤੇਰੇ ਸਾਹਮਣੇ ਕੁੱਟ ਰਿਹਾ, ਤੂੰ ਕੋਲੇ ਖੜ ਆ ਬੈਠੀ ਆ।
ਪਤਾ ਹੀ ਨਹੀਂ, ਮੈਂ ਹੈ ਵਿਆਹ ਤੇ ਗਈ ਹੋਈ ਸੀ।
ਆ ਬੈਠੀ ਆ ਕੋਲੇ। ਆ ਦੇਖ ਭੈਣੇ, ਦੇਖ ਲੈ ਇੱਕ ਮਿੰਟ, ਆ ਬੈਠੀ ਆ ਤੂੰ, ਆ ਬੈਠੀ ਆ ਤੂੰ, ਆ ਬੈਠੀ ਆ। ਭੁਲੇਖੇ ਨਾ ਰਹਿ ਜੀ ਕਿਤੇ ਤੈਨੂੰ ਐ ਹੋਵੇ ਮੈਂ ਹੈ ਨਹੀਂ ਸੀ। ਆ ਬੈਠੀ ਆ ਤੂੰ, ਆ ਵੇਖ, ਆ ਦੇਖ ਹੋ ਰਹੇ ਦੇਖ।
ਨਹੀਂ ਨਹੀਂ, ਇਹ ਤਾਂ ਹੋਰ ਆ ਜੀ, ਇਹ ਤਾਂ ਹੋਰ ਆ।
ਆ ਬੈਠੀ ਆ ਤੂੰ।
ਪਹਿਲਾਂ ਵਾਲੀਆਂ ਨੇ, ਮੈਨੂੰ ਨਹੀਂ ਇਹਨਾਂ ਦਾ, ਉਦੋਂ ਮੈਂ ਕਹਿੰਦੀ ਜਦੋਂ ਗੱਲਾਂ
ਤੇਰੇ ਸਾਹਮਣੇ ਥੱਪੜਾਂ ਨਾਲ ਕੁੱਟੀ ਜਾਂਦਾ, ਪਹਿਲਾਂ ਵਾਲੀ ਮਗਰੋਂ ਵਾਲੀ ਦਾ ਕੀ ਮਤਲਬ ਆ? ਆ ਦੇ ਕੁੱਟ ਖੜੀ ਤੂੰ ਵੀ, ਆ ਲੈ ਆ ਗਈ। ਹੁਣ ਤੂੰ ਛਡਾਏਂਗੀ ਮਾੜਾ ਜਿਹਾ ਇੱਕ ਵਾਰੀ ਬਸ, ਮੁੜ ਕੇ ਤੂੰ ਵੀ ਹਟ ਜਾਣਾ, ਉਹਨੇ ਫੇਰ ਕੁੱਟਣਾ। ਲੈ ਹੁਣ ਨਹੀਂ ਤੂੰ ਹਟਾਉਣਾ ਇੱਕ ਵਾਰੀ ਵੀ। ਆ ਖੜੀ ਆ ਭੈਣੇ, ਲੈ ਇੱਕ ਵਾਰੀ ਨਹੀਂ ਹਟਾਉਣਾ ਤੂੰ।
ਅਸੀਂ ਤੇ ਇਹ ਕਹਿੰਦੇ ਚਲੋ ਠੀਕ ਹੈ, ਜੇ ਦੀਦੀ ਆਏ ਸੀ ਤੁਹਾਡੇ ਸਾਹਮਣੇ ਆ।
ਮੈਂ ਦੀਦੀ ਦੂਦੀ ਨੂੰ ਛੱਡੋ, ਦੀਦੀ ਨਹੀਂ, ਦੀਦੀ ਕਿਹੜਾ ਬਹੁਤ ਸਿਆਣੀ ਹੈ, ਜੇ ਦੀਦੀ ਕੁੱਟਦੀ ਰਹੀ ਆ, ਮੈਂ ਤਾਂ ਦੀਦੀ ਨੂੰ ਵੀ ਨਹੀਂ ਚੰਗਾ ਸਮਝਦਾ ਫਿਰ।
ਨਹੀਂ, ਆਪਾਂ ਤਾਂ
ਜੇ ਸਾਨੂੰ ਦੀਦੀ ਨੇ ਦੱਸਤਾ, ਇਹਦਾ ਮਤਲਬ ਥੋੜੀ ਦੀਦੀ ਸੱਚੀ ਹੋ ਗਈ। ਜੇ ਦੀਦੀ ਨੇ ਮਾਰੀਆਂ, ਦੀਦੀ ਉਦੋਂ ਵੱਡੀ ਪਾਪਣ ਆ, ਉਹ ਵੀ ਭੋਗੂਗੀ।
ਅਸੀਂ ਤਾਂ ਇਹ ਕਹਿੰਦੇ ਵੀ ਜੇ
ਭੋਗੂਗੀ ਉਹ ਵੀ, ਪਰ ਤੁਸੀਂ ਇਹਦੇ ਨਾਲ ਕੀ ਸੱਚੇ ਹੋ ਗਏ? ਆ ਦੇਖ ਤੁਸੀਂ ਕੀ ਕਰ ਰਹੇ ਹੋ, ਆ ਦੇਖ ਲਓ, ਆ ਦੇਖ ਲਓ, ਤੂੰ ਕਹਿੰਦੇ ਹੋ, ਤੁਸੀਂ ਕੀ ਕਹਿੰਦੇ ਹੋ, ਤੇ ਆਹ ਹੁਣ ਦੇਖ ਲਓ।
ਇਹ ਉਦੋਂ ਪਿਛਲੇ ਸਾਲ ਦੀ ਗਰਮੀਆਂ ਦੀ ਨੇ ਜੀ।
ਫਿਰ ਇਹ ਟਾਈਮ ਨਾਲ ਫਰਕ ਪੈ ਗਿਆ ਕੁਛ।
ਫਰਕ ਨਹੀਂ।
ਮਾਰਿਆ ਤਾਂ ਹੈ ਨਾ, ਕੁੱਟਿਆ ਤਾਂ ਹੈ ਨਾ।
ਇੱਥੇ ਹੁਣ ਇੱਥੇ ਕੋਈ ਹੋਊਗਾ ਕਿਸੇ ਨੂੰ, ਜਿਹਨੂੰ ਮਰਜ਼ੀ ਪੁੱਛ ਕੇ ਦੇ ਲਓ, ਦੇ ਮੈਂ ਕਿਸੇ ਦੇ ਘਰੇ।
ਉਹ ਰੱਖੀ ਜਾਂਦੀ ਵੀਡੀਓ ਬਣਾ ਬਣਾ।
ਤੁਸੀਂ ਉਹਦੀਆਂ ਬਣਾ ਰਹੇ ਸੀ ਚੋਰੀ, ਉਹ ਤੁਹਾਡੀਆਂ ਬਣਾ ਰਹੀ ਸੀ।
ਜਾਂ ਮੈਂ ਘਰ ਜਾਂ ਘਰ ਜਾਂ ਮੈਂ
ਫਿਰ ਉਹੀ ਗੱਲ, ਇੱਕੋ ਹੀ ਗੱਲ ਆ, ਤੁਸੀਂ ਉਹਦੀਆਂ ਬਣਾ ਰਹੇ ਸੀ, ਉਹ ਤੁਹਾਡੀਆਂ ਬਣਾ ਰਹੀ ਸੀ।
ਉਵੇਂ ਨਹੀਂ ਮੈਂ ਬਣਾਈਆਂ ਵੀਰੇ।
ਹੋਰ ਕਾਹਦੇ ਲਈ ਦਿਖਾਉਂਦੇ ਤੁਸੀਂ ਮੈਨੂੰ ਹੁਣ ਉਹ?
ਕਿਹੜੀਆਂ?
ਜਿਹੜੀ ਉੱਪਰੋਂ ਖਿੱਚ ਲੜਦੀ ਦੀ ਮਾਤਾ ਦੀ।
ਮੈਂ ਉਹੀ ਕਹਿੰਦੀ, ਮੈਂ ਉਧਰੇ ਤਾਂ ਬਣਾਈ ਸੀ, ਮੈਂ ਕਿਹਾ ਵੀ ਬੀਬੀ ਦੇਖ ਥੱਲੇ ਉਤਰ ਗਈ, ਉਹ ਆਏ ਕੀਤਾ।
ਵੀਡੀਓ ਬਣਾਉਣ ਵਾਲੀ ਗੱਲ ਆ, ਹੁਣ ਤੁਹਾਡੇ ਕੋਈ ਥੱਪੜ ਮਾਰ ਰਿਹਾ ਹੋਵੇ, ਬਾਈ ਵੀਡੀਓ ਬਣਾਉਣ ਲੱਗ ਜੂ।
ਮੈਂ ਉਦੋਂ ਥੱਪੜ ਮਾਰ, ਉਹ ਤਾਂ ਮੈਂ ਮਾਂ ਹੀ ਸੀ ਕੋਲੇ।
ਉਹ ਮਾਰ ਰਹੀ ਸੀ ਨਾ। ਹਾਂ, ਉਹ ਮਾਰ ਰਹੀ ਸੀ ਨਾ ਆਪਣੀ ਮਾਂ ਦੇ, ਤੁਸੀਂ ਵੀਡੀਓ ਬਣਾਉਣੀ ਸੀ। ਤੁਸੀਂ ਉਹਦੇ ਮਾਰਦੇ ਦੋ ਥੱਪੜ ਜੇ ਤੁਸੀਂ ਸੱਚੇ ਸੀ ਵੀ ਮੇਰੀ ਮਾਂ ਦੇ ਕਿਵੇਂ ਮਾਰੇਂਗੇ। ਲੈ ਵੱਡੀ ਵਾਲੀ ਇਹ 'ਚ ਕਿਹੜੀ ਗੱਲ ਰਹਿ ਗਈ? ਜਿਹੜਾ ਬੰਦਾ ਤੁਹਾਡੇ ਸਾਹਮਣੇ, ਹੁਣ ਤੁਹਾਡੇ ਸਾਹਮਣੇ ਕੋਈ ਤੁਹਾਡੇ ਥੱਪੜ ਮਾਰੇ, ਅਸੀਂ ਵੱਡਾ ਛੋਟਾ ਕੋਈ ਦੇਖੂਗਾ ਬੰਦਾ?
ਨੂੰਹ ਕੋਲੇ ਖੜੀ ਸੀ ਜੀ, ਕਰ ਲੈਂਦੀ ਫਿਰ ਗੱਲ।
ਜਰਾ ਤਾਂ ਬਹੁਤ ਦੁੱਖ ਦੀ ਤੇ ਸ਼ਰਮ ਦੀ ਗੱਲ ਆ ਸਾਨੂੰ ਵੀ, ਮਤਲਬ ਇਸ ਗੱਲ ਤੇ ਦੁੱਖ ਹੋ ਰਿਹਾ।
ਸੁੱਕੀ ਚੁਗਾਠ ਤੇ ਬੈਠੇ ਆ ਵੀਰੇ।
ਹਾਂ।
ਵੀ ਮੈਂ ਤੋਂ ਨਹੀਂ ਵਾਲਾ, ਮੇਰੇ ਮਾਂ ਪਿਓ ਨੇ ਨਾ ਕਦੇ ਮੇਰੀ ਉਂਗਲ ਨਹੀਂ ਸੀ ਲਾਈ, ਐ ਉਂਗਲ ਨਹੀਂ ਸੀ ਲਾਈ ਕਦੇ ਨਾ। ਮੇਰੇ ਪਿਓ ਨੂੰ ਤਾਂ ਮੇਰੇ ਨੂੰ ਬਾਹਲੀ ਪਿਆਰੀ ਸੀ ਮਾਂ ਨੇ, ਨਾ ਕਦੇ ਨਾ ਮਾਂ ਨੇ ਨਾ ਕਦੇ ਪਿਓ ਨੇ। ਹਾਕ ਮਾਰਨੀ, ਮਹਿੰਦਰ, ਹਾਂ, ਉੱਠ ਖੜਨਾ, ਕੰਮ ਨਾਲ ਬਰਾਬਰ ਕਰਨਾ।
ਜਮਾਂ ਹੀ ਅਸਲੋਂ ਮੈਂ ਗੁਟਕ ਨਹੀਂ ਖਾ ਕੇ ਦੇਖੀ ਨੇ ਮੈਨੂੰ।
ਰਾਹ ਰੇਖਾ ਕਲਯੁਗੀ ਪੁੱਤ।
ਇੱਥੇ ਇਹ ਉਹੀ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਜੋ ਲਿਖੀ ਹੋਈ ਸੀ ਉਹੀ ਬੜ ਤੁਹਾਨੂੰ ਉਹ ਵੀ ਮੈਂ ਪਹਿਲਾਂ ਹੀ ਕਹਿਤਾ ਵੀ ਲਿਖੀਆਂ ਹੋਈਆਂ ਸੀਗੀਆਂ, ਲਿਖੀ ਹੋਈ ਉਗੜਿਆ ਹੀ। ਕਹਿੰਦੇ ਨਹੀਂ ਹੁੰਦੇ, ਗੋਪੀ ਚੰਦ ਨੇ ਤਾਂ ਲੈ ਲਈ ਬਖੀਰੀ, ਮੱਥੇ ਦੀਆਂ ਨਾ ਮਿਟੀਆਂ ਲਿਖ ਤੇ ਤਕਦੀਰਾਂ, ਗੋਪੀ ਉਹ ਤੇਰਾ ਚੰਦ ਰਾਜੇ। ਉਹਨੇ ਘਰ ਘਰ ਅਲਖ ਜਗਾਈ, ਸਾਨੂੰ ਪਿੱਛਿਆਂ ਤੋਂ ਪਾ ਦੇ ਮਾਈ। ਸੀਤਾ ਬੰਤੀ ਨੇ ਬੋਤਲ ਵਸਾਣਿਆ, ਭਰ ਕੇ ਮੋਤੀਆਂ ਦਾ ਥਾਲ ਲਿਆਈ। ਉਹ ਕਹਿੰਦਾ ਮੋਤੀ ਮਾਰ ਕਾ ਮਾਤਾ ਨਹੀਂ ਸਾਡੇ ਕਿਸੇ ਕੰਮ ਨਹੀਂ, ਤੀਵੀਂ ਨੂੰ ਮਾਤਾ ਹੈ, ਸਾਨੂੰ ਪਿੱਛੇ ਹੀ ਪਾ ਦੇ। ਉੱਥੋਂ ਤੇ ਮੈਂ ਆਪਦੇ ਦਿਮਾਗ ਨੂੰ ਸੋਚਦੀ ਹਾਂ ਵੀ ਇਹ ਮੇਰੀਆਂ ਲਿਖੀਆਂ ਹੋਈਆਂ ਸੀ, ਕਿਸਮਤ ਵਿੱਚ ਲਿਖੀਆਂ ਹੋਈਆਂ। ਤੇ ਮੈਂ ਤੁਹਾਨੂੰ ਪਹਿਲਾਂ ਸਮਝਾ ਕਿ ਮੈਂ ਤਾਂ ਪਹਿਲਾਂ ਕਿਹਾ ਦੇਖ ਲਈ।
ਵਾਹ ਨੀ ਮਾਂ ਮੇਰੀ।
ਹੈਂ?
ਤੇਰੇ ਵਰਗੀਆਂ ਮਾਵਾਂ ਵੀ ਮਾਂ
ਉਹ ਤਾਂ
ਕੀ ਕਹੀਏ ਬਸ, ਧੰਨ ਆ ਤੂੰ ਮਾਂ। ਕਿੰਨਾ ਪਤਾ ਨਹੀਂ ਕਿੰਨਾ ਕੁ ਵੱਡਾ ਤੇਰਾ ਦਿਲ ਆ ਮਾਂ ਮੇਰੀ।
ਨਹੀਂ, ਬੁੜੀਆਂ ਪੈਨਸ਼ਨ ਲੈਂਦੀਆਂ, ਮੈਂ ਸੂਟ ਸਵਾਉਣਾ, ਮੈਂ ਆਹ ਕਰਨਾ। ਮੇਰੀ ਵਾਲੀਆਂ ਲਾਹ ਲਈਆਂ। ਗਈ ਸੀ ਆਪਦੇ ਭਾਈ ਦੀ ਖਬਰ ਨੂੰ, ਆਉਂਦੀ ਆਉਂਦੀ ਦੇ ਵਾਲੀਆਂ ਲਾਹ ਲਈਆਂ।
ਕਿਹਨੇ?
ਚੋਰ ਲੈ ਗਏ ਸੀ।
ਠਗਣੀਆਂ ਨੇ। ਵਿੱਚ ਬਹਾ ਲਿਆ, ਉਹ ਮਲ ਮਲ ਕੇ ਲਾਹ ਕੇ ਲੈ ਗਏ। ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਮੈਨੂੰ ਵਾਲੀਆਂ ਕੱਲੀਆਂ ਕਰਾ ਦਿਓ ਬਸ।
ਕਰਾਤੀਆਂ ਵਾਲੀਆਂ ਤੇ ਤੇਰੇ ਕੰਨ ਤਾਂ ਮਲੇ ਪਏ ਆ, ਨੀਲੇ ਕਰਤੇ ਕੰਨ ਤੇਰੇ ਸੋਨੇ ਵਰਗੇ।
ਹੋਰ ਆਪਾਂ ਕੱਖ ਨਹੀਂ ਮੰਗਿਆ।
ਉਹ ਵੀ ਨਹੀਂ ਦਿੱਤੀਆਂ ਗਈਆਂ?
ਕੁਛ ਵੀ ਨਹੀਂ ਮੰਗਿਆ, ਉਹ ਵੀ ਨਹੀਂ ਮੰਗੀਆਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸੌਰੀ, ਮੈਂ ਇੱਧਰ ਧਿਆਨ ਨਹੀਂ ਦਿੱਤਾ, ਮਾਤਾ ਨਾਲ ਗੱਲ ਕਰਦਾ ਸੀ। ਬਾਈ ਜੀ, ਆਹ ਵੀਡੀਓ ਆ ਸਾਡੇ ਕੋਲੇ ਕੁਛ ਕੁ, ਇਹ ਆਪਣੀ ਮਾਂ ਨੂੰ ਕੁੱਟ ਰਿਹਾ ਬਾਈ ਬੰਦਾ। ਮੈਂ ਬਾਈਕ ਨੇ ਮਾੜਾ ਜਿਹਾ ਛਡਾਇਆ, ਇੱਕ ਵਾਰੀ ਮੁੜ ਕੇ ਨਹੀਂ ਛਡਾਉਣਾ। ਆਹ ਸਾਹ ਦੇਖੋ ਮੂਹਰੇ, ਸਾਹ ਘੁੱਟਦਾ ਉਹਦਾ।
ਆਹ ਸਾਰਾ ਮੂੰਹ ਅੱਜ ਤਾਂ ਠੀਕ ਹੋ ਗਿਆ, ਮਾਂ ਦਾ ਬਾਹਲਾ ਸੁੱਜਿਆ ਹੋਇਆ ਸੀ ਮੂੰਹ ਪਹਿਲਾਂ ਤਾਂ। ਆਹ ਦੇਖੋ, ਇੱਕ ਆਹ ਵੀਡੀਓ, ਇੱਕ ਨਹੀਂ ਹੈਗੀ ਵੀ ਇੱਕ 'ਚ ਹੀ ਕੁੱਟਿਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ। ਵੀਰ ਜੀ, ਮੈਂ ਤੁਹਾਡੇ ਇਲਾਕੇ 'ਚ ਵੀਰ ਜੀ ਇੱਕ ਸੇਵਾ ਛੋਟੀ ਜਿਹੀ ਤੁਹਾਡੇ ਤੋਂ ਲੈਣੀ ਆ। ਮਾਤਾ ਜੀ ਨੂੰ ਨਾ ਬੇਟਾ ਉਹਨਾਂ ਦਾ ਬਹੁਤ ਜ਼ਿਆਦਾ ਕੁੱਟ ਰਿਹਾ, ਵੀਡੀਓ ਆਈਆਂ ਜੀ ਸਾਡੇ ਕੋਲੇ, ਉਹਨਾਂ ਦੀ ਬੇਟੀ ਨੇ ਭੇਜੀਆਂ ਘਰੇ, CCTV 'ਚ ਲੱਗੇ ਹੋਏ ਆ, ਉਹਦੀ ਫੁਟੇਜ ਆ। ਇੱਕ ਵਾਰੀ ਨਹੀਂ, ਬਹੁਤ ਵਾਰੀ ਕੁੱਟ ਰਿਹਾ, ਯਾਨੀ ਕਿ ਕਈ ਦਿਨ ਲਗਾਤਾਰ ਕੁੱਟ ਵੀ ਬਹੁਤ ਮੰਨ ਲਓ ਜ਼ਬਰਦਸਤ ਤਰੀਕੇ ਨਾਲ ਰਿਹਾ ਜੀ। ਤੇ ਅਸੀਂ ਇੱਥੇ ਆਏ ਹੋਏ ਹਾਂ, ਬੇਟਾ ਵੀ ਇੱਥੇ ਆ, ਉਹਨਾਂ ਦੇ ਵਾਈਫ ਵੀ ਇੱਥੇ ਆ, ਬੱਚੇ ਵੀ, ਪੋਤੇ ਵੀ ਮੰਨ ਲਓ ਦਾਦੀ ਨੂੰ ਘੜੀਸ ਘੜੀਸ ਕੇ ਕਰ ਰਹੇ ਆ। ਤੇ ਮੰਨ ਲਓ ਹੁਣ ਅਸੀਂ ਚਾਹੁੰਦੇ ਸੀ ਵੀ ਕੋਈ ਕਾਰਵਾਈ, ਇੱਥੇ ਸਾਡੇ ਕੋਲ ਜਿਹੜੇ ਕੌਂਸਲਰ ਸਾਹਿਬ ਸੀ ਉਹ ਵੀ ਆ ਗਏ ਨੇ, ਤੇ ਮਾਤਾ ਦਾ ਮੈਡੀਕਲ ਕਰਾਇਆ ਜਾਵੇ ਪ੍ਰੋਪਰ, ਹੈ ਨਾ। ਮਾਤਾ ਦਾ ਮੂੰਹ ਨੀਲਾ ਕੀਤਾ ਪਿਆ ਕੁੱਟ-ਕੁੱਟ ਕੇ, ਵਿਚਾਰੀ ਬਜ਼ੁਰਗ ਆ ਮਾਂ। ਤੇ ਬਸ ਇਹੀ ਸਾਡੀ ਬੇਨਤੀ ਆ ਵੀ ਜਿਹੜਾ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ, ਸੀਨੀਅਰ ਸਿਟੀਜ਼ਨ ਨੇ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ? ਹਾਂ, ਠੀਕ ਹੈ ਜੀ, ਠੀਕ।
ਇਹ ਤੁਸੀਂ ਹੋ? ਹਾਂਜੀ, ਹਾਂਜੀ।
ਇਹ ਤਾਂ ਨਾ ਜੀ, ਚਲੋ ਇੱਕ ਅੱਧੀ ਵਾਰੀ ਕਿਤੇ ਹੁੰਦਾ ਨਾ, ਮੰਨ ਲਓ ਆਪਾਂ ਕਹਿੰਦੇ ਹਾਂ ਵੀ ਚਲੋ ਗੁੱਸੇ 'ਚ ਆਏ ਨੇ, ਮਾਰਤਾ ਕਿਤੇ, ਹਨਾ, ਯਾਨੀ ਕਿ ਜਾਨਵਰਾਂ ਵਾਂਗੂ ਕੁੱਟ ਰਿਹਾ ਮਾਂ ਨੂੰ। ਉਹ ਚੀਕਾਂ ਮਾਰਦੀ ਆ, ਚੀਕਾਂ, ਬਾਂਹ ਮਚੋੜਤੀ ਉਹਦੀ। ਹੁਣ ਤਾਂ ਉਹਦੀ ਅੱਖਾਂ ਤੇ ਸੋਜ ਲਹਿ ਗਈ, 5 ਦਿਨ ਤਾਂ ਹੋ ਗਏ, ਹੁਣ ਉਹ ਦਿਖੀ ਨਹੀਂ ਕੈਮਰੇ 'ਚ। ਪਹਿਲਾਂ ਇੱਥੇ ਮੰਜਾ ਡਾਹਿਆ ਹੋਇਆ ਸੀ ਉਹਦਾ, ਹੁਣ ਚੱਕ ਕੇ ਮੰਜਾ ਉਹਦਾ ਉੱਥੇ ਅੰਦਰ ਲੈ ਗਏ। ਹੁਣ ਉਹ ਬੇਟੀ ਬਾਹਰੋਂ ਬੈਠੀ ਦੇਖਦੀ ਹੈ ਜਿਹੜੀ ਕੁੱਟਦੀ ਉਹ ਵੀ ਰਹੀ ਆ, ਉਹ ਕਹਿੰਦੇ, ਇਹ ਕਹਿੰਦੇ ਉਹ ਵੀ ਕੁੱਟਦੀ ਰਹੀ ਆ। ਮਾਂ ਨੂੰ ਪੁੱਛਿਆ, ਉਹ ਕਹਿੰਦੀ ਹਾਂ, ਉਹਨੇ ਵੀ ਮੇਰੇ ਥੱਪੜ ਮਾਰੇ ਸੀ ਇੱਕ ਵਾਰੀ। ਹੁਣ ਸਹੀ ਕੌਣ ਆ, ਇਹ ਰੱਬ ਜਾਣਦਾ ਇਹਨਾਂ ਚੋਂ। ਬੇਬੇ ਕਹਿੰਦੀ ਮੇਰੇ ਤਾਂ ਘਰ ਵਾਲੇ ਨੇ ਨਹੀਂ ਕਦੇ ਮੇਰੇ ਤੇ ਹੱਥ ਚੱਕਿਆ, ਕਹਿੰਦੀ ਪਤਾ ਨਹੀਂ ਮੇਰੇ ਕਰਮ, ਉਹ ਤਾਂ ਕਰਮਾਂ ਨੂੰ ਕੋਸੀ ਜਾਂਦੀ ਹੈ ਵਿਚਾਰੀ ਬੈਠੀ। ਉਹ ਤਾਂ ਕਹਿੰਦੀ ਮੇਰੇ ਕਰਮ ਸੀ ਪੁੱਤ, ਚਲੋ ਮੇਰੇ ਕਰਮਾਂ 'ਚ ਸੀਗਾ ਕੁੱਟ ਖਾਣੀ, ਮੈਂ ਖਾ ਲਈ।
ਤੁਹਾਨੂੰ ਕਿਹਦਾ ਫੋਨ ਆਇਆ ਸੀ?
ਬੇਟੀ ਦਾ ਇਹਨਾਂ ਦੀ ਦਾ। ਉਹ ਬਾਹਰ ਆ, ਪਤਾ ਨਹੀਂ ਕਿਹੜੇ ਦੇਸ਼ 'ਚ ਨੇ ਉਹ, ਆਸਟ੍ਰੇਲੀਆ 'ਚ। ਹੁਣ ਦੇਖੋ, ਸਾਡਾ ਤਾਂ ਤਰੀਕਾ ਹੋਰ ਹੁੰਦਾ ਸੀ, ਤਾਂ ਮਾਤਾ ਨੂੰ ਲੈ ਜਾਣਾ ਸੀਗਾ, ਅਸੀਂ ਵੀਡੀਓ ਸ਼ੇਅਰ ਕਰ ਦੇਣੀ ਸੀ, ਉਸ ਤੋਂ ਬਾਅਦ 'ਚ ਫਿਰ ਆਪਣੇ ਆਪ ਹੀ ਹੁੰਦਾ ਹੀ ਕਾਰਵਾਈ ਬਾਅਦ 'ਚ ਅੱਗੇ ਵੀ ਅਸੀਂ ਐਂ ਕਰ। ਇਹ ਤਾਂ ਕੌਂਸਲਰ ਸਾਹਿਬ ਨੇ ਕਾਲ ਕਰਤੀ ਤੁਹਾਨੂੰ ਤੇ ਉਹਨਾਂ ਨੇ ਸੱਦ ਲਿਆ, ਪਰ ਹੁਣ ਅਸੀਂ ਰਿਕੁਐਸਟ ਹੀ ਕਰਦੇ ਹਾਂ ਵੀ ਤੁਸੀਂ ਪੂਰਾ ਦਿਲ ਤੋਂ, ਕੱਲ੍ਹ ਤੋਂ ਕਿਸੇ ਹੋਰ ਨੂੰ ਵੀ ਲੈਸਨ ਮਿਲੇ, ਵੀ ਪੂਰਾ ਚੰਗੀ ਠੋਕ ਕੇ ਕਾਰਵਾਈ ਕਰਿਓ ਜਿਹੜੀ ਬਣਦੀ ਹੈ ਜਾਇਜ਼, ਅਸੀਂ ਕੋਈ ਨਜਾਇਜ਼ ਨਹੀਂ ਕਰਾਉਣੀ।
MLR ਕਟਾਈਏ।
ਹਾਂ, ਮਾਤਾ ਨੂੰ ਆਪਾਂ ਮੈਡੀਕਲ ਕਰਾ ਕੇ ਹਸਪਤਾਲ।
ਦੇ
ਹਾਂਜੀ, ਇਹਨੂੰ ਅੰਦਰ ਦਿਓ ਤੇ ਬਾਕੀ ਜਿਹੜੀ ਰੱਬ ਜਾਣਦਾ, ਜਿਹੜੀ ਸਜ਼ਾ ਜਿਹੜੀ ਇਹਨਾਂ ਨੇ ਉਹ ਤਾਂ ਰੱਬ ਨੇ ਲੈਣੀ ਆ, ਉਹਦਾ ਤਾਰੇ ਤਾਂ ਆਪਾਂ ਕੌਣ ਦੇ ਸਕਦੇ ਹਾਂ, ਹਨਾ?
ਆਪੇ ਭੁਗਤੀ ਜਾਊ।
ਕਿਉਂਕਿ ਮਾਂ ਜਿਹਨੇ ਜਨਮ ਦਿੱਤਾ ਯਾਰ, 9 ਮਹੀਨੇ ਪੇਟ 'ਚ ਰੱਖਿਆ, ਮਾਂ ਕਹਿੰਦੀ ਮੈਂ ਕਦੇ ਇਹਨਾਂ ਨੂੰ ਐਂ ਵੀ ਨਹੀਂ ਕੀਤਾ ਕਦੇ ਸਾਰੀ ਜ਼ਿੰਦਗੀ।
ਹੈਂ?
ਸਿਕਿਉਰਿਟੀ।
ਕਿੱਥੇ?
ਲੁਧਿਆਣੇ ਜਾਂਦਾ ਆਰਤੀ ਚੌਕ।
ਐਂ ਕਰੋ, ਇਹਨੂੰ ਲੈ ਲਾ ਨਾਲ, MLR ਕਟਾਓ। MLR ਕਟਾ ਕੇ ਤੁਸੀਂ ਬੇਸ਼ੱਕ ਇਹਨਾਂ ਨੂੰ MLR ਤੋਂ ਬਾਅਦ ਲਿਜਾਣਾ।
ਹਾਂ, ਮਾਤਾ ਸਾਡੇ ਸਪੁਰਦ ਕਰ ਦਿਓ ਜੀ, ਅਸੀਂ ਮਾਤਾ ਨੂੰ ਉੱਥੇ ਹਸਪਤਾਲ ਦਾਖਲ ਕਰਾਵਾਂਗੇ।
ਤੇ ਪਰਚਾ ਭੁਗਤੀ ਜਾਊਗਾ।
ਠੀਕ ਹੈ ਗੁਰਮੀਤ ਸਿੰਘ ਜੀ। ਚਲੋ ਭੈਣੇ, ਆਓ ਮਾਤਾ ਨੂੰ ਕਰੀਏ ਰੈਸਟ। ਆ ਫੜ ਬੇਟਾ, ਉਠਾਓ ਮਾਤਾ ਨੂੰ। ਮਾਤਾ ਜੀ, ਆਓ ਚੱਲੀਏ। ਮਾਂ, ਅਫਸਰ ਆਏ ਨੇ ਵੱਡੇ, ਪੁਲਿਸ ਅਫਸਰ ਆਏ ਨੇ ਵੱਡੇ। ਅਸੀਂ ਕੋਈ ਮਾਂ ਤੇਰੇ ਪੁੱਤ ਦੇ ਦੁਸ਼ਮਣ ਨਹੀਂ ਹੈਗੇ, ਬਸ ਅਸੀਂ ਇੰਨਾ ਹੀ ਚਾਹੁੰਦੇ ਆ ਵੀ ਉਹਨੂੰ ਅਕਲ ਆਵੇ। ਤੇਰੀਆਂ ਅੱਖਾਂ ਮਾਂ ਨੀਲੀਆਂ ਕੀਤੀਆਂ ਪਈਆਂ ਕੁੱਟ-ਕੁੱਟ। ਅਸੀਂ ਕੋਈ ਉਹਨੂੰ ਫਾਂਸੀ ਨਹੀਂ ਚੜਾਉਣਾ ਗਾ ਮਾਂ। ਜਿਹੜੀ ਤੇਰੇ ਤੇ ਉਹਨੇ ਤਸ਼ੱਦਦ ਕੀਤਾ, ਇਹਦੀ ਸਜ਼ਾ ਤਾਂ ਅਕਾਲ ਪੁਰਖ ਵਾਹਿਗੁਰੂ ਦੇਊਗਾ, ਪਰਮਾਤਮਾ ਦੇਊਗਾ ਉਹਨੂੰ। ਅਸੀਂ ਤਾਂ ਦੁਨਿਆਵੀ ਤੌਰ ਤੇ ਇੱਕ ਕੋਸ਼ਿਸ਼ ਕਰਨੀ ਆ ਵੀ ਹੋਰ ਲੋਕਾਂ ਤੱਕ ਸੁਨੇਹਾ ਜਾਵੇ ਗੁਰਨਾਮ ਕੁਰੇ, ਜੋ ਅੱਜ ਤੇਰੇ ਨਾਲ ਹੋਇਆ, ਹੋਰ ਪਤਾ ਨਹੀਂ ਕਿੰਨੀਆਂ ਗੁਰਨਾਮ ਕੌਰਾਂ ਨਾਲ ਹੋ ਰਿਹਾ, ਵੀ ਕਿਸੇ ਨੂੰ ਅਕਲ ਆਵੇ, ਕਿਸੇ ਨੂੰ ਸੋਝੀ ਆਵੇ ਵੀ ਆਪਣੀਆਂ ਮਾਵਾਂ ਨਾਲ ਐ ਨਹੀਂ ਕਰੀਦਾ। ਜਿਨ੍ਹਾਂ ਨੇ ਜੰਮਿਆ ਮਾਂ, 9 ਮਹੀਨੇ ਤੋਂ ਢਿੱਡ 'ਚ ਰੱਖਿਆ, 3 ਸਾਲ ਇਹਨੂੰ ਸਿੱਕਾ ਗਿੱਲਾ, ਇਹਦੇ ਪੋਤੜੇ ਬਦਲਦੀ ਰਹੀ ਤੂੰ, ਤੇ ਅੱਜ ਇਹ ਉਹੀ ਬੰਦਾ ਤੇਰੇ ਮਾਂ ਐਦਾਂ। ਚਲੋ ਕੋਈ ਗੱਲ ਹੋਈ ਹੋਵੇ, ਕੋਈ ਚਲੋ ਮੂੰਹ ਨਾਲ ਬੰਦਾ ਬੋਲ ਲੈਂਦਾ, ਕੋਈ ਦੋ ਗੱਲਾਂ ਤੇ ਤੂੰ ਬੋਲਤੀਆਂ, ਚਾਰ ਉਹਨੇ ਬੋਲਤੀਆਂ, ਪਰ ਮਾਂ ਕੁੱਟਣ ਦਾ ਵੀ ਮਤਲਬ ਇੱਕ ਇੰਨਾ ਜਲਾਦਾਂ ਵਾਂਗੂ ਮਾਂ, ਪਤਾ ਨਹੀਂ ਤੇਰਾ ਸਰੀਰ ਤਕੜਾ, ਤੁਸੀਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਜਿਹੜਾ ਤੂੰ ਝੱਲ ਗਈ ਆ ਮਾਂ।
ਇਹ ਗੱਲ ਸਹੀ।
ਸੱਚ ਆ ਮਾਂ, ਜਿੰਨਾ ਤੂੰ ਝੱਲ ਗਈ ਆ ਮਾਂ, ਪਤਾ ਨਹੀਂ ਤੇਰਾ ਸਰੀਰ ਚੀੜਾ ਵਾ।
ਦੁੱਧ ਬਹੁਤ ਸੀਗਾ ਸਾਡੇ ਕੋਲ।
ਹਾਂ, ਖੁਰਾਕ ਚੰਗੀ ਖਾਧੀ ਹੋਈ ਕਰਕੇ ਕਿ ਝੱਲ ਗਈ ਮਾਂ ਇੰਨੀ ਕੁੱਟ ਤੋਂ। ਜਿਵੇਂ ਫੜ ਫੜ ਕੰਧਾਂ 'ਚ ਸਿਰ ਮਾਰਦਾ ਸੀ ਮਾਂ, ਆਹ ਦੇਖਾ ਸਾਰੇ ਗੁੰਬੜ ਹੋਏ ਹੋਏ ਆ, ਦੇਖੋ ਆ ਸਾਰੇ। ਤੇ ਮਾਂ ਮੁੱਕੀਆਂ ਐ ਮਾਰਦਾ ਤੇਰੇ, ਇੱਕ ਮੁੱਕੀ ਵੱਜੇ ਬੰਦੇ ਤੋਂ ਹੋਸ਼ ਗੁੰਮ ਜਾਂਦੀ ਹੈ ਬੰਦੇ ਦੀ, ਜਿਵੇਂ ਤੈਨੂੰ ਉਹ ਕੁੱਟਦਾ ਸੀ। ਆ ਬਾਂਹ ਦਿਖਾਓ ਸਾਹਿਬ ਨੂੰ।
ਉਹ ਤਾਂ ਜੀ ਪਹਿਲਾਂ ਹੀ ਟੁੱਟੇ।
ਹਾਂ, ਦਿਖਾਓ ਤਾਂ ਸਹੀ। ਦੇਖੋ ਜੀ, ਚਾਹੇ ਪਹਿਲਾਂ ਦੀ ਹੋਈ ਆ ਵੀਰੇ, ਮੋੜ ਮੋੜ ਕੇ ਘੁਮਾ ਕੇ ਤਾਂ ਕੀ ਹਾਲ ਕਰਤਾ। ਆ ਗਰਦਨ ਤੇ ਨੀਲ ਦੇ, ਆ ਦੇਖੋ।
ਪਹਿਲਾਂ ਦੀ ਹੈ, ਹੁਣ ਪਹਿਲਾਂ ਦੀ ਕਹਿ ਰਿਹਾ, ਦੇਖੋ।
ਆ ਵੀ ਪਹਿਲਾਂ ਦੇ ਗਰਦਨ ਤੇ ਨੀਲ।
ਤੂੰ ਐਂ ਖੜਾ ਅੱਖਾਂ ਪਾ ਕੇ ਯਾਰ, ਬੜੀ ਸ਼ਰਮ ਦੀ ਗੱਲ ਹੈ।
ਇਹ ਤਾਂ ਬਈ ਸਾਡੇ 'ਚ ਵੀ ਆ ਕੇ ਸਾਡੇ ਨਾਲ ਪੂਰਾ ਐਂ ਮੰਨ ਲਓ ਗੱਲ ਕਰਦਾ ਪੂਰੇ।
ਕਹਿੰਦਾ ਹੋ ਗਿਆ ਉਹ, ਬਹੁਤ ਮਾੜੀ ਗੱਲ।
ਆ ਦੇਖੋ, ਗੱਲ ਤਾਂ ਦੇਖੋ ਮਾਂ ਦਾ ਤੁਸੀਂ, ਆ ਦੇਖੋ ਧੌਣ। ਮਾਂ ਚੱਕਿਓ ਮੂੰਹ ਮਾੜਾ ਜਿਹਾ ਤਾਂਹ ਨੂੰ, ਆ ਦੇਖੋ। ਇਹਨਾਂ ਨੂੰ ਤਾਂ ਅਸੀਂ ਆ ਕੇ ਦੱਸਿਆ ਬਾਈ, ਹੁਣ ਅੰਦਰ ਕਿਸੇ ਦੇ ਕੀ ਹੋਈ ਜਾਂਦਾ ਕਿਸੇ ਨੂੰ ਕੀ ਪਤਾ ਵੀਰੇ, ਹਨਾ। ਇਹਨਾਂ ਨੂੰ ਤਾਂ ਅਸੀਂ ਆ ਕੇ ਦੱਸਿਆ ਵਿਚਾਰੇ ਨੂੰ, ਇਹ ਵੀ ਉਹਨੇ ਭੈਣ ਨੇ ਇਹਨਾਂ ਦੀ ਨੇ ਸਾਨੂੰ ਦੱਸਤਾ, ਹਨਾ, ਨਹੀਂ ਤਾਂ ਆਪਾਂ ਨੂੰ ਵੀ ਕਿੱਥੇ ਪਤਾ ਲੱਗਣਾ ਸੀ ਬਾਈ। ਵੀਡੀਓ ਦੇਖ ਕੇ ਵੀਡੀਓ ਦੇਖ ਕੇ ਐਂ ਲੱਗਦਾ ਵੀ ਪਹਿਲਾਂ ਵੀ ਦੇਖੀ ਹੁੰਦੀ ਹੈ, ਕਿਉਂਕਿ ਇਹੋ ਜਿਹੀਆਂ 20 ਵਾਰੀ ਵੀਡੀਓ ਆਉਂਦੀਆਂ, ਬੰਦੇ ਨੂੰ ਐਂ ਲੱਗਦਾ ਪਤਾ ਨਹੀਂ ਕੋਈ ਪੁਰਾਣੀ ਹੋਈ ਆ। ਜਦੋਂ ਭੈਣ ਨਾਲ ਮੈਂ ਰਾਤ ਗੱਲ ਕੀਤੀ, ਉਹਨੂੰ ਮੈਂ ਪੁੱਛਿਆ, ਉਹ ਕਹਿੰਦੀ ਵੀਰੇ ਵੀ ਹੁਣ ਦੀ ਹੋਈ ਆ। ਤਾਂ ਮਤਲਬ ਤਾਂ ਅਸੀਂ ਰਾਤ ਹੀ ਸਾਨੂੰ ਬੜਾ ਦੁੱਖ ਲੱਗਿਆ। ਹੁਣ ਇਹਨੇ ਇੱਥੇ ਆਏ ਨੂੰ ਦੱਸਿਆ ਵੀ ਮੇਰੀ ਭੈਣ ਵੀ ਇਹਨੂੰ ਕੁੱਟਦੀ ਹੁੰਦੀ ਸੀ। ਵਾਹ ਬਈ ਵਾਹ ਰੱਬਾ। ਤੁਹਾਡਾ ਬਹੁਤ ਧੰਨਵਾਦ ਸਾਹਿਬ, ਤੁਸੀਂ ਰਿਕੁਐਸਟ ਸਾਡੀ ਇੱਕ ਆਵਾਜ਼ ਤੁਸੀਂ ਆਏ ਉੱਠ ਕੇ ਭੱਜ ਕੇ, ਬਹੁਤ ਸ਼ੁਕਰੀਆ।
ਨਾ ਨਾ, ਕੋਈ ਗੱਲ ਨਹੀਂ ਜੀ, ਡਿਊਟੀ ਹੈ ਸਾਡੀ ਇਹ। ਡਿਊਟੀ ਹੈ ਸਾਡੀ ਬਾਈ।
ਇੱਥੇ ਹੀ ਲਾ ਲਾ ਸਤਨਾ, ਮੈਂ ਮਾਤਾ ਨੂੰ ਚੱਕ ਕੇ ਕਰ ਲੈਂਦੇ ਹਾਂ।
ਆਓ ਜੀ, ਤੁਸੀਂ ਆਓ।
ਨਹੀਂ ਕਰਦੇ ਕਰਦੇ, ਮੁੰਡੇ ਨੇ ਕਰ ਲੈਣਾ। ਮੈਂ ਕੰਬਲ ਲਾ ਦੋ 2 ਮਿੰਟ, ਕੋਈ ਨਾ। ਆ ਜਾਓ ਗਾਂਹ ਨੂੰ। ਮੈਂ
ਆ ਜਾਓ ਤੁਸੀਂ ਨਾਲ ਹੈਲਪ ਕਰੋ।
ਆਹ ਕੰਬਲ ਦੇ ਦੇ ਪੁੱਤ ਮਾਤਾ ਦਾ ਹੈਗਾ, ਬਸ ਇਹ ਦੇ ਦੋ। ਇਹਨੂੰ ਕਰ ਲਓ। ਤੇ ਅਸੀਂ ਹੁਣ ਮਾਤਾ ਜੀ ਨੂੰ, ਗੁਰਨਾਮ ਕੌਰ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਉੱਥੇ ਪਹਿਲਾਂ ਤਾਂ raikot ਸਿਵਲ ਹਸਪੀਟਲ 'ਚ ਮਾਤਾ ਜੀ ਦਾ ਮੈਡੀਕਲ ਹੋਊਗਾ, MLR ਕੱਟੀ ਜਾਊਗੀ। ਉਸ ਤੋਂ ਬਾਅਦ ਫਿਰ ਮਾਤਾ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਹਸਪਤਾਲ 'ਚ ਜਾ ਕੇ ਦਾਖਲ ਕਰਾਵਾਂਗੇ। ਅਸੀਂ ਇੱਥੇ ਸ਼ੁਕਰਾਨਾ ਕਰਦੇ ਹਾਂ ਸਾਡੇ SHO ਸਾਹਿਬ ਅਮਰਜੀਤ ਸਿੰਘ ਜੀ ਦਾ ਤੇ ਕੌਂਸਲਰ ਸਾਹਿਬ ਸੁੱਖੂ ਵੀਰ ਜੀ ਦਾ, ਸੁੱਖੂ ਗਰੇਵਾਲ ਦਾ, ਤੇ ਬਾਕੀ ਸਾਡੇ ਟੀਮ ਮੈਂਬਰ ਖੜੇ ਨੇ ਸਾਰੇ raikot ਤੋਂ। ਇਹਨਾਂ ਨੇ ਵੀ ਸਾਰਿਆਂ ਨੇ ਤੁਰੰਤ ਸਾਡੇ ਕੋਲੇ ਇੱਥੇ ਪਹੁੰਚ ਕੀਤੀ। ਤੇ ਵੀਰ ਤੁਹਾਡਾ ਕੀ ਨਾਂ?
ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ, ਇਹ ਵੀ ਕੌਂਸਲਰ ਨੇ ਵੀਰ ਜੀ, ਇਹ ਵੀ ਵੀਰ ਜੀ ਉਦੋਂ ਦੇ ਆਏ ਖੜੇ ਨੇ। ਬਾਕੀ ਮੁਹੱਲਾ ਨਿਵਾਸੀਆਂ ਨੇ ਵੀ ਸਾਰਿਆਂ ਨੇ ਸਪੋਰਟ ਕੀਤੀ ਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਕਰਮਜੀਤ ਸਿੰਘ ਬਾਈ ਜੀ, ਜਿਹੜੇ ਸੈਕਟਰੀਏਟ ਚੰਡੀਗੜ੍ਹ ਕੰਮ ਕਰਦੇ ਨੇ, ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤਾ। ਅੱਜ ਅਸੀਂ ਮਾਤਾ ਜੀ ਨੂੰ ਇੱਥੋਂ ਲੈ ਕੇ ਚੱਲੇ ਹਾਂ। ਮਾਤਾ ਜੀ ਦੇ ਹਾਲਾਂਕਿ ਬੇਟੀ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀ ਮਾਤਾ ਜੀ ਨਾਲ ਕੁੱਟਮਾਰ ਹੋ ਰਹੀ ਆ। ਅਸੀਂ ਇੱਥੇ ਪਹੁੰਚੇ ਹਾਂ ਤੇ ਇੱਥੇ ਮਾਤਾ ਜੀ ਦਾ ਮੂੰਹ, ਅੱਖਾਂ ਨੀਲੀਆਂ ਹੋਈਆਂ ਪਈਆਂ, ਗਲ ਨੀਲਾ ਹੋਇਆ ਪਿਆ। ਤਾਂ ਅਸੀਂ ਆ ਕੇ ਮੁਹੱਲੇ ਨਾਲ ਗੱਲ ਕੀਤੀ। ਪਹਿਲਾਂ ਗੇਟ ਬੜੀ ਮੁਸ਼ਕਿਲ ਨਾਲ ਖੁਲਾਇਆ, ਗੇਟ ਨਹੀਂ ਖੋਲ੍ਹਦੇ, ਬੱਚੇ ਅੰਦਰ ਜਿੰਦਾ ਲਾ ਕੇ ਬੈਠੇ ਸੀ ਤੇ ਦੋਨੋਂ ਆਪ ਹੈ ਨਹੀਂ ਸੀ ਘਰ ਦੇ ਵਿੱਚ। ਤਾਂ ਫਿਰ ਅੰਦਰ ਜਾ ਕੇ ਜੋ ਹਾਲਾਤ ਦੇਖੇ ਉਹ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲ ਕੀਤੀ ਕੌਂਸਲਰ ਸਾਹਿਬ ਨੇ ਤੇ ਪ੍ਰਸ਼ਾਸਨ ਨੇ ਵੀ ਤੁਰੰਤ ਆ ਕੇ ਇੱਥੇ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਪਹਿਲਾਂ ਫੀਲਡ ਵਾਲੇ ਅਫਸਰ ਆਏ, ਫਿਰ ਡਿਊਟੀ ਅਫਸਰ ਆਏ, ਫਿਰ ਉਹਨਾਂ ਨੇ SHO ਸਾਹਿਬ ਨੂੰ ਬੁਲਾਇਆ ਤੇ ਹੁਣ SHO ਸਾਹਿਬ ਨੇ ਆ ਕੇ ਹੁਕਮ ਦਿੱਤੇ ਆ ਵੀ ਮਾਤਾ ਦਾ ਮੈਡੀਕਲ ਕਰਾਉਣ ਤੋਂ ਬਾਅਦ FIR ਦਰਜ ਕੀਤੀ ਜਾਵੇ ਤੇ ਜੋ ਬਣਦਾ ਇਨਸਾਫ ਆ ਉਹ ਇਸ ਪਰਿਵਾਰ ਨੂੰ ਮਿਲੇ।
ਸ਼ੁਕਰੀਆ ਫਿਰ ਸਰ ਤੁਹਾਡਾ। ਬਾਕੀ ਆ ਜਾਓ, ਆਪਾਂ ਚੱਲਦੇ ਹਾਂ, ਜੋ ਇਹਨਾਂ ਦੀ ਕਾਰਵਾਈ ਬਣਦੀ ਹੈ ਕਰਦੇ ਹਾਂ।